ਸਾਰੇ ਨਗਰ ਦੇ ਸਹਿਯੋਗ ਨਾਲ ਜਿਹੜਾ ਕੈਂਪ ਲੱਗਿਆ, ਸਾਰੇ ਮੇਰਾ ਸਾਥ ਦੇ ਰਹੇ ਆ ਵੱਧ ਚੜ੍ਹ ਕੇ। ਪੂਰੇ ਨੌਜਵਾਨ, ਪੰਚਾਇਤ, ਸਭ ਦੇ ਸਹਿਯੋਗ ਨਾਲ ਹੋਇਆ। ਪਿੰਡ ਲਈ ਹਰੇਕ ਤਰ੍ਹਾਂ ਦਾ ਉਪਰਾਲਾ ਕਰਾਂਗੇ, ਕਿਉਂਕਿ ਪਿੰਡ ਸਾਰਾ ਇਕੱਠਾ ਵਾ, ਮੇਰੇ ਨਾਲ ਆ। ਅਤੇ ਅਗਾਂਹ ਵੀ ਜਿੱਦਾਂ ਜਿੱਦਾਂ ਪਿੰਡ ਵਾਸੀਆਂ ਨੂੰ ਜਿਹੜੀ ਲੋੜ ਹੋਊਗੀ, ਸਾਰੀ ਹਰੇਕ ਤਰ੍ਹਾਂ ਦਾ ਸਰ।
ਸਰਪੰਚ ਸਾਹਿਬ, ਜਿੱਦਾਂ ਅੱਜ ਮੈਡੀਕਲ ਕੈਂਪ ਲੱਗਿਆ ਵਾ, ਕਿਹੜੇ ਕਿਹੜੇ ਚੈੱਕਅਪ ਇੱਥੇ ਹੋ ਰਹੇ ਅੱਜ, ਕਿਹੜੀ ਕਿਹੜੀ ਬਿਮਾਰੀਆਂ ਦਾ ਹੱਲ ਹੋ ਰਿਹਾ?
ਇੱਥੇ ਸਾਰੇ ਚੈੱਕਅਪ ਹੋ ਰਹੇ ਆ ਜੀ ਅਤੇ ਮ ਜ਼ਰੂਰਤਮੰਦਾਂ ਨੂੰ ਦਵਾਈ ਵੀ ਫਰੀ ਦਿੱਤੀ ਜਾ ਰਹੀ ਹੈ।
ਡਾਕਟਰ ਕਿਹੜੀ ਜਗ੍ਹਾ ਤੋਂ ਆਏ ਨੇ ਇੱਥੇ ਜਿਹੜੇ ਕੈਂਪ?
ਓਸਵਾਲ ਹੋਸਪਿਟਲ ਤੋਂ।
ਓਸਵਾਲ ਹਸਪੀਟਲ ਤੋਂ ਆਏ।
ਹਾਂਜੀ,
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕੈਂਪ ਹੈਗਾ?
ਤਿੰਨ ਵਜੇ ਤੱਕ ਹੈਗਾ ਜੀ, ਦਸ ਵਜੇ ਤੋਂ।
ਸੋ ਅੱਜ ਇਸ ਕੈਂਪ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਵਾ ਨਗਰ ਦੀਆਂ ਆਪਣੇ ਦੀਆਂ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਹਾਂਜੀ, ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਉਹਨਾਂ ਦਾ ਸਭ ਦਾ ਜੀ, ਦਿਲੋਂ ਸਤਿਕਾਰ ਆ ਜੀ, ਜਿਹੜੇ ਆਏ ਸੱਜਣ ਮਿੱਤਰ, ਜਿਨ੍ਹਾਂ ਨੇ ਸਹਿਯੋਗ ਦਿੱਤਾ ਨਾਲ ਜੀ ਸਾਡੇ।
ਸੋ ਆਉਣ ਵਾਲੀ ਪੀੜ੍ਹੀ, ਨੌਜਵਾਨ ਯੂਥ ਆ, ਨਸ਼ਿਆਂ ਤੋਂ ਰਹਿਤ ਰਹਿ ਕੇ ਇੱਦਾਂ ਦੇ ਕੈਂਪਾਂ ਦੇ ਵਿੱਚ ਸਹਿਯੋਗ ਕਰੇ ਤੇ ਇੱਦਾਂ ਦੇ ਉਪਰਾਲੇ।
ਇਹ ਤਾਂ ਹੀ ਇਹ ਉਪਰਾਲੇ ਤਾਂ ਹੀ ਇਹ ਉਪਰਾਲੇ ਹੋ ਰਹੇ ਆ ਜੀ। ਨਸ਼ਾ ਮੁਕਤ ਪਿੰਡ ਕਰਨਾ ਸੀ, ਤਕਰੀਬਨ ਤਕਰੀਬਨ ਹੋ ਹੀ ਗਿਆ ਜੀ ਨਸ਼ਾ ਮੁਕਤ। ਜਿਹੜੇ ਵਿਹਲੇ ਹੈਗੇ ਸੀ, ਕੰਮਾਂ ਕਾਰਾਂ 'ਤੇ ਜਾਣ ਲੱਗ ਗਏ ਆ ਜੀ। ਅਤੇ ਇੱਦਾਂ ਦੀ ਹੁਣ ਵੈਸੇ ਗੱਲ ਹੈ ਨਹੀਂ ਪਿੰਡ 'ਚ ਵੀ ਨਸ਼ੇ ਵਾਲੀ।
ਸਰਕਾਰੀ ਸਕੂਲ ਦੀ ਗੱਲ ਕੀਤੀ ਆ, ਉਹਦੇ ਬਾਰੇ ਵੀ।
ਸਰਕਾਰੀ ਸਕੂਲ ਵੀ ਜਲਦੀ ਅਪਗ੍ਰੇਡ ਹੋ ਜਾਣਾ ਜੀ, ਡਿਸਪੈਂਸਰੀ ਵੀ ਪਿੰਡ 'ਚ ਆ ਜਾਣੀ ਜੀ। ਅਜੇ ਤਾਂ ਕੁਛ ਮਹੀਨੇ ਹੀ ਹੋਏ ਆ ਸਾਨੂੰ, ਟਾਈਮ ਦਿਓ ਥੋੜ੍ਹਾ ਜਿਹਾ, ਥੋੜ੍ਹੇ ਟਾਈਮ ਬਾਅਦ ਫਿਰ ਆਪਾਂ ਕਰਦੇ ਹਾਂ ਗੱਲ। ਕੁਛ ਮਹੀਨਿਆਂ ਬਾਅਦ ਹੋਰ, ਸਾਲਾਂ ਬਾਅਦ ਨਹੀਂ, ਕੁਛ ਮਹੀਨਿਆਂ ਬਾਅਦ ਹੋਰ।
ਇੱਕ ਸਾਲ ਵੀ ਨਹੀਂ ਹੋਇਆ ਹਜੇ।
ਹੂੰ
ਯਾਨੀ ਕਿ ਪਿੰਡ ਜਗੀਰਪੁਰ ਨੂੰ ਅ, ਜਿਹੜੀ ਨਵੀਂ ਅ, ਸਹੂਲਤਾਂ ਮਿਲਣ ਜਾ ਰਹੀਆਂ ਉਹਦੇ ਵਿੱਚ।
ਹਰੇਕ ਤਰ੍ਹਾਂ ਦੀ ਸਹੂਲਤ ਮਿਲੂਗੀ ਜੀ ਪਿੰਡ ਵਾਸੀਆਂ ਨੂੰ।
ਵੱਲੋਂ ਅੱਜ ਜਿਹੜਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਜਗੀਰਪੁਰ ਵੱਲੋਂ ਗ੍ਰਾਮ ਪੰਚਾਇਤ ਸਰਦਾਰ ਹਰਪਾਲ ਸਿੰਘ ਜੀ ਬਠਲਾ ਜੀ ਨਾਲ ਸਹਿਯੋਗ ਅਤੇ ਪੂਰੀ ਪੰਚਾਇਤ, ਪਵਨ ਕੁਮਾਰ, ਅਰਜਨ ਸਿੰਘ ਅਤੇ ਵਿਜੇ ਕੁਮਾਰ, ਸਾਰੀ ਪੰਚਾਇਤ ਵੱਲੋਂ ਜਿਹੜਾ ਕੈਂਪ ਲਾਇਆ ਗਿਆ, ਬਹੁਤ ਵੱਡਾ ਉਪਰਾਲਾ ਵਾ। ਕਿਉਂ ਇਲਾਕਾ ਗਰੀਬ ਹੋਣ ਕਰਕੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਣੀ ਇਸ ਚੀਜ਼ ਦੀ, ਬਿਮਾਰੀ ਤੋਂ ਨਾਲ ਨਾਲ ਦਵਾਈਆਂ ਵੀ ਮਿਲਣੀਆਂ ਵਾ ਅਤੇ ਇਹਨਾਂ ਦੇ ਉਪਰਾਲੇ ਸਦਕਾ ਲੋਕ ਸੰਗਤ ਨੂੰ ਰਾਹਤ ਮਿਲਣੀ ਆ ਅਤੇ ਵਧਾਈ ਦੇ ਪਾਤਰ ਨੇ। ਮੈਂ ਆਪਣੇ ਵੱਲੋਂ, ਆਪਣੇ ਇਲਾਕੇ ਦੀ ਮਾਡਲ ਕਲੋਨੀ ਗ੍ਰਾਮ ਪੰਚਾਇਤ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵਾਂ ਅਤੇ ਇਹਨਾਂ ਦਾ ਧੰਨਵਾਦ ਕਰਦਾ।
ਜਿਹੜੀ ਪੰਚਾਇਤ ਵੱਲੋਂ ਉਪਰਾਲੇ ਕੀਤੇ ਜਾਂਦੇ, ਹੋਰ ਵੀ ਪੰਚਾਇਤ ਘਰ ਵੀ ਨਵਾਂ ਬਣ ਚੁੱਕਾ ਹੁਣ, ਹੋਰ ਵੀ ਬਹੁਤ ਸਾਰੇ ਕੰਮ ਹੋ ਰਹੇ।
ਹਰਪਾਲ ਸਿੰਘ ਬਠਲੇ ਜਦੋਂ ਦੇ ਇੱਥੇ ਦੇ ਸਰਪੰਚ ਬਣੇ ਨੇ, ਇਹਨਾਂ ਦੀ ਸਮੁੱਚੀ ਪੰਚਾਇਤ ਨੇ ਬਹੁਤ ਵੱਡੇ ਉਪਰਾਲੇ, ਜਿੱਦਾਂ ਗਲੀਆਂ ਦਾ, ਪੰਚਾਇਤ ਘਰ ਬਣ ਜਾ ਰਿਹਾ, ਸਕੂਲ ਬਣਿਆ ਬੜਾ ਵਧੀਆ ਅਤੇ ਇੱਥੇ ਡਿਸਪੈਂਸਰੀ ਦੀ ਬੜੀ ਵੱਡੀ ਲੋੜ ਸੀ, ਉਹ ਵੀ ਪਾਸ ਹੋ ਗਈ ਆ। ਹੋਰ ਤਰ੍ਹਾਂ ਤਰ੍ਹਾਂ ਦੇ ਕੰਮ ਚੱਲ ਰਹੇ ਆ ਅਤੇ ਉਹ ਬਹੁਤ ਵੱਡਾ ਹਰਪਾਲ ਸਿੰਘ ਜੀ ਦਾ ਉਪਰਾਲਾ ਪੂਰੀ ਸਮੁੱਚੀ ਗ੍ਰਾਮ ਪੰਚਾਇਤ ਦਾ।
ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਰਹਿੰਦੇ ਪੂਰੇ ਕੰਪਲੀਟ ਹੋ ਕੇ ਮੁਕੰਮਲ ਹੋਣਗੇ ਕੰਮ?
ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ ਅਤੇ ਨਾਲੇ ਮਾਣ ਦੀ ਗੱਲ ਆ ਕਿ ਲੋਕ ਤਾਂ ਹਰੇਕ ਬੰਦਾ ਐਨ ਆਰ ਆਈ ਬਾਹਰ ਨੂੰ ਭੱਜਦਾ ਵਾ, ਪਰ ਜਿਹੜੇ ਉਹ ਐਨ ਆਰ ਆਈ ਤੋਂ ਇੱਥੇ ਪੰਜਾਬ 'ਚ ਆ ਕੇ ਅਤੇ ਆਪਣੇ ਪਿੰਡ ਦੀ ਸੇਵਾ ਕਰ ਰਹੇ ਨੇ, ਇਹ ਬਹੁਤ ਖੁਸ਼ੀ ਅਤੇ ਵੱਡੇ ਮਾਣ ਦੀ ਗੱਲ ਹੈ ਹਰਪਾਲ ਸਿੰਘ ਬਠਲਾ ਅਤੇ ਇਲਾਕੇ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜਗੀਰਪੁਰ ਦੀ ਗ੍ਰਾਮ ਪੰਚਾਇਤ ਅਤੇ ਸਮੂਹ ਇਲਾਕਾ ਨਿਵਾਸੀ ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਹੈ, ਮੈਡੀਕਲ ਕੈਂਪ, ਜੋ ਲੋਕਾਂ ਨੂੰ ਲੋੜੀਂਦਾ ਸਹੂਲਤਾਂ, ਜੋ ਪ੍ਰੋਬਲਮਾਂ ਹਨ ਆਪਣੇ ਸਰੀਰ ਦੇ ਪ੍ਰਤੀ, ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਹਨ, ਚੈੱਕਅਪ ਫ੍ਰੀ ਹੈ। ਬਹੁਤ ਵੱਡਾ ਉਪਰਾਲਾ ਹੈ ਨੌਜਵਾਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਜੋੜਨ ਲਈ। ਨਸ਼ਿਆਂ ਤੋਂ ਨੌਜਵਾਨ ਦੂਰ ਰਹਿਣ। ਇਹ ਕਬੱਡੀ ਦੇ ਕੱਪ ਹੋ ਰਹੇ ਨੇ ਸਾਡੇ ਏਰੀਏ ਦੇ ਵਿੱਚ ਬਹੁਤ ਵੱਡੇ ਇੱਦਾਂ ਦੇ ਜਾਣੀ ਉਪਰਾਲੇ। ਕੁਛ ਦਿਨ ਪਹਿਲਾਂ ਖੂਨਦਾਨ ਕੈਂਪ ਲਗਾਇਆ ਗਿਆ, ਬਹੁਤ ਵਧੀਆ ਉਪਰਾਲਾ। ਪਿੰਡ ਜਗੀਰਪੁਰ ਦੀ ਪੰਚਾਇਤ ਅਤੇ ਸਮੂਹ ਇਲਾਕਾ ਨਿਵਾਸੀ ਰਲ ਕੇ, ਨੌਜਵਾਨ ਜੋ ਸੇਵਾਵਾਂ ਹਨ ਉਹ ਵੀ ਇਹਨਾਂ ਦੇ ਨਾਲ ਜੁੜ ਕੇ ਸਾਰੇ ਉਪਰਾਲਾ ਕਰਦੇ ਨੇ, ਤਾਂ ਬਹੁਤ ਵਧੀਆ ਉਪਰਾਲਾ ਹੈ। ਸਾਡੇ ਸਤਿਕਾਰਯੋਗ ਹਰਪਾਲ ਸਿੰਘ ਪਾਲਾ ਪਿੰਡ ਜਗੀਰਪੁਰ ਦੇ ਜੋ ਸਰਪੰਚ ਹਨ, ਇਹਨਾਂ ਦੀ ਰਹਿਨੁਮਾਈ ਦੇ ਦੇਖ ਰੇਖ ਦੇ ਅੰਦਰ ਬਹੁਤ ਵਧੀਆ ਸ਼ਲਾਘਾਯੋਗ ਇੱਦਾਂ ਦੇ ਕਦਮ ਜਿਹੜੇ ਹਨ ਚੁੱਕੇ ਜਾ ਰਹੇ ਨੇ ਪਿੰਡ ਦੇ ਵਿਕਾਸ ਲਈ। ਅਤੇ ਆਹ ਜਿਹੜੇ ਤੁਸੀਂ ਦੇਖ ਰਹੇ ਹੋ ਅੱਜ ਜਿਵੇਂ ਮੈਡੀਕਲ ਕੈਂਪ ਲੱਗਾ ਹੈ, ਖੂਨਦਾਨ ਕੈਂਪ ਲਗਾਇਆ ਗਿਆ ਹੈ, ਹੋਰ ਵੀ ਖੇਡਾਂ ਦੇ ਪ੍ਰਤੀ ਵੀ ਕੁਛ ਅਸੀਂ ਉਮੀਦ ਰੱਖਦੇ ਹਾਂ ਕਿ ਖੇਡਾਂ ਦੇ ਪ੍ਰਤੀ ਵੀ ਇੱਦਾਂ ਦੇ ਯਤਨ ਸਾਡੇ ਸਰਪੰਚ ਸਾਹਿਬ ਕਰਨਗੇ।
ਅ, ਪ੍ਰਧਾਨ ਜੀ, ਅੱਜ ਪਿੰਡ ਜਗੀਰਪੁਰ ਦੇ ਵਿੱਚ ਬਾਬਾ ਸਾਹਿਬ ਦੇ ਜਨਮ ਦਿਵਸ ਨੂੰ ਲੈ ਕੇ ਜਿਹੜਾ ਵਿਸ਼ਾਲ ਮੈਡੀਕਲ ਚੈੱਕਅਪ ਕੈਂਪ ਰੱਖਿਆ ਗਿਆ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਨਾਂ 'ਤੇ ਜਿਹੜਾ ਇਹ ਮੈਡੀਕਲ ਕੈਂਪ ਲਾਇਆ ਗਿਆ, ਬਹੁਤ ਹੀ ਵਧੀਆ ਉਪਰਾਲਾ ਹੈ ਇਸ ਸੰਸਥਾ ਦਾ, ਜਿਨ੍ਹਾਂ ਨੇ ਬਲੱਡ ਕੈਂਪ ਲਗਾਇਆ।
ਕੈਂਪ 'ਤੇ ਹੈ।
ਮਾਨਵਤਾ ਦੀ ਸੇਵਾ ਦੇ ਲਈ ਇੱਕ ਬਹੁਤ ਹੀ ਵਧੀਆ ਉਪਰਾਲਾ। ਸਾਡੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਇਹ ਇਹੋ ਜਿਹੇ ਕੈਂਪ ਹਰ ਇੱਕ ਸੰਸਥਾ ਲਾਵੇ, ਤਾਂ ਜੋ ਗਰੀਬ ਗੁਰਬੇ ਜਿਹੜੇ ਕਿ ਬਾਹਰ ਇਲਾਜ ਨਹੀਂ ਕਰਾ ਸਕਦੇ ਜਾਂ ਕੋਈ ਉਹ ਚੈੱਕਅਪ ਕਰਾ ਸਕਦੇ ਆ ਆਪਣਾ, ਉਹਨਾਂ ਦਾ ਭਲਾ ਹੋ ਸਕਦਾ।
ਕੀ ਕਹਿਣਾ ਚਾਹੁੰਦੇ ਆ, ਅੱਜ ਉਪਰਾਲਾ ਜਿਹੜਾ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਲੈ ਕੇ ਕੀਤਾ ਗਿਆ?
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ ਨਗਰ ਪੰਚਾਇਤ ਪਿੰਡ ਜਗੀਰਪੁਰ ਦੇ ਸਾਰੇ ਹੀ ਸੋ ਮੋਹਤਬਰ ਬੰਦਿਆਂ ਦਾ ਧੰਨਵਾਦ ਕਰਦਾ, ਸਰਪੰਚ ਸਾਹਿਬ ਦਾ ਅਤੇ ਪੰਚਾਇਤ ਮੈਂਬਰ ਸਾਡੇ ਪਵਨ ਭਾਈ ਦਾ, ਕਿਉਂਕਿ ਉਹਨਾਂ ਦੀ ਅੱਜ ਬਦੌਲਤ ਅਸੀਂ ਪਿੰਡ ਜਗੀਰਪੁਰ ਵਿੱਚ ਅੰਬੇਡਕਰ ਯੂਥ ਕਲੱਬ ਦੇ ਵੱਲੋਂ ਅਤੇ ਮੋਹਨ ਦੇਈ ਹੋਸਵਾਲ ਹੋਸਪਿਟਲ ਦੀ ਟੀਮ ਨਾਲ ਅਸੀਂ ਇੱਥੇ ਮੈਡੀਕਲ ਕੈਂਪ ਲਗਵਾਇਆ ਆ। ਅਤੇ ਇਹ ਅੱਜ ਸਾਨੂੰ ਇੱਥੇ ਭਰਵਾਂ ਹੁੰਗਾਰਾ ਮਿਲਿਆ ਕਿ ਯੂਥ ਜਿੰਨਾ ਵੀ ਸਾਡੇ ਨਾਲ ਯੂਥ ਜੁੜਿਆ ਆ, ਕਿ ਅੱਜ ਪਵਨ ਭਾਈ ਦੀ ਬਦੌਲਤ ਅਸੀਂ ਐਡੇ, ਮੈਨੂੰ ਖਿਆਲ ਨਾਲ ਅਸੀਂ ਡੇਢ ਸੌ ਤੋਂ ਪਲੱਸ ਪੇਸ਼ੈਂਟ ਚੈੱਕ ਕਰਾ ਚੁੱਕੇ, ਕਿਉਂਕਿ ਇੱਥੇ ਲੋੜ ਸੀਗੀ। ਅਤੇ ਇਸ ਦੇ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਪਵਨ ਭਾਈ ਦੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਕੈਂਪ ਵਿੱਚ ਜਿਹੜਾ ਚੈੱਕਅਪ ਹੋ ਰਿਹਾ, ਕਿਹੜੀ ਕਿਹੜੀ ਚੀਜ਼ਾਂ ਦੇ ਚੈੱਕਅਪ ਹੋ ਰਹੇ, ਕੀ ਕੀ ਇਲਾਜ ਹੋਣਗੇ, ਕੀ ਕੀ ਆਪਰੇਸ਼ਨ ਵਗੈਰਾ?
ਜਿਹੜਾ ਅੱਜ ਮੈਡੀਕਲ ਕੈਂਪ ਲੱਗਿਆ, ਇਸ ਦੇ ਵਿੱਚ ਮੋਹਨਦਈ ਹੋਸਪਿਟਲ ਤੋਂ ਟੀਮ ਆਈ ਹੋਈ ਹੈ। ਉਹਦੇ ਡਾਕਟਰ ਜਿਹੜੇ ਨੇ ਜਨਰਲ ਮੈਡੀਕਲ ਚੈੱਕਅਪ ਦੇ ਲਈ ਅਤੇ ਔਰਥੋ ਦੇ ਲਈ ਆਏ ਹੋਏ ਨੇ ਅਤੇ ਇੱਥੇ ਵੀ ਸ਼ੂਗਰ, ਬੀ ਪੀ ਔਰ ਵੇਟ ਚੈੱਕ ਫਰੀ ਹੋ ਰਿਹਾ ਆ, ਮੈਡੀਸਿਨ ਫਰੀ ਮਿਲ ਰਹੀ ਆ।
ਕਿਵੇਂ ਦੇਖਦੇ ਹੋ, ਨੌਜਵਾਨਾਂ ਨੂੰ ਇਸ ਕੈਂਪ ਤੋਂ ਕੋਈ ਨਾ ਕੋਈ ਰਾਹਤ ਮਿਲੂਗੀ? ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਪੰਚਾਇਤਾਂ ਇੱਦਾਂ ਦੇ ਉਪਰਾਲੇ ਕਰਨਗੀਆਂ ਦੇਖ ਕੇ?
ਜ਼ਰੂਰ ਜ਼ਰੂਰ, ਮੈਨੂੰ ਪੂਰਾ ਉਮੀਦ ਆ ਕਿ ਸਾਡੇ ਨਾਲ ਯੂਥ ਜਿਹੜਾ ਜੁੜਿਆ ਆ, ਬਹੁਤ ਵਧੀਆ ਯੂਥ ਆ, ਕਿਉਂਕਿ ਨਸ਼ਾ ਰਹਿਤ ਤਾਂ ਸਭ ਤੋਂ ਪਹਿਲਾਂ ਹੀ ਆਪਾਂ ਨੂੰ ਅੱਜ ਦੇ ਟਾਈਮ ਵਿੱਚ ਦੇਖਣਾ ਪੈਂਦਾ ਆ ਕਿ ਬਹੁਤ ਮੰਦਭਾਗੀਆਂ ਖਬਰਾਂ ਮਿਲ ਰਹੀਆਂ ਕਿ ਦੇਖਣ ਨੂੰ ਕਿ ਗਲਤ ਰਸਤੇ 'ਤੇ ਜਾ ਰਹੇ ਨੇ ਯੂਥ। ਅਤੇ ਅੱਜ ਇਸ ਪੰਚਾਇਤ ਦਾ ਅਤੇ ਪਿੰਡ ਵਾਸੀਆਂ ਦਾ ਦੇਖਿਆ ਤਾਂ ਆਪਾਂ ਬਹੁਤ ਵਧੀਆ ਹੁੰਗਾਰਾ ਮਿਲਿਆ ਅਤੇ ਇਹ 'ਚ ਜਿੰਨੇ ਵੀ ਜ਼ਰੂਰਤਮੰਦ ਲੋਕ ਅੱਜ ਲਾਭ ਲੈ ਕੇ ਗਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਜਿਹੜੀ ਪੰਜਾਹ ਰੁਪਏ ਦੀ ਦਵਾਈ ਅੱਜ ਉਹ ਮਤਲਬ ਸਮਝ ਲਓ ਫ੍ਰੀ ਮਿਲੀ ਆ, ਅਤੇ ਵੱਡੇ ਤੋਂ ਵੱਡੇ ਜਿਹੜੇ ਉਹਨਾਂ ਦੇ ਇਲਾਜ ਹੋਣੇ ਆ, ਉਹ ਤਾਂ ਉਹ ਉਹ ਵੀ ਫ੍ਰੀ ਕਰਵਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਧੰਨਵਾਦ। ਜੈ ਭੀਮ, ਜੈ ਭਾਰਤ।
ਓਕੇ। ਵਿੱਚ ਪਹੁੰਚੇ ਆ, ਜਿਹੜਾ ਅੱਜ ਪੰਚਾਇਤ ਵੱਲੋਂ ਇੱਥੇ ਕੈਂਪ ਲਗਾਇਆ ਗਿਆ, ਮੈਡੀਕਲ ਚੈੱਕਅਪ ਕੈਂਪ, ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹ ਉਪਰਾਲੇ?
ਅੱਜ ਦੇ ਕੈਂਪ ਜਿਹੜਾ ਲਗਾਇਆ ਗਿਆ ਗ੍ਰਾਮ ਪੰਚਾਇਤ ਜਗੀਰਪੁਰ ਵੱਲੋਂ ਅਤੇ ਡਾਕਟਰ ਅੰਬੇਦਕਰ ਯੂਥ ਕਲੱਬ ਵੱਲੋਂ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਕਦਮ ਹੈ ਕਿਉਂਕਿ ਅੱਜ ਦੇ ਜੇ ਸਮਾਜ ਵਿੱਚ ਹਰ ਕੋਈ ਬੰਦਾ ਕਿਸੇ ਨਾ ਕਿਸੇ ਬਿਮਾਰੀ ਨਾਲ ਜੂਝ ਰਿਹਾ, ਕਿਉਂਕਿ ਸਾਡਾ ਖਾਣਾ ਜਿਹੜਾ ਖਾਣ ਪੀਣ ਹੈ ਉਹ ਇਸ ਤਰ੍ਹਾਂ ਦਾ ਹੋ ਗਿਆ ਹੈ ਕਿ ਕਿਤੇ ਨਾ ਕਿਤੇ ਬੰਦੇ ਨੂੰ ਬੀ ਪੀ, ਸ਼ੂਗਰ ਦੀ ਪ੍ਰੋਬਲਮ ਆਮ ਰਹਿੰਦੀ ਹੈ, ਹੱਡੀਆਂ ਦਾ ਦਰਦ ਆਮ ਰਹਿੰਦਾ ਹੈ। ਅਤੇ ਇਹ ਸ਼ਲਾਘਾਯੋਗ ਕਦਮ ਹੈ ਪੰਚਾਇਤ ਦਾ ਕਿ ਇਹਨਾਂ ਨੇ ਆਪਣੇ ਪਿੰਡ ਵਾਸੀਆਂ ਦਾ ਅਤੇ ਖਾਸ ਤੌਰ 'ਤੇ ਜਿਹੜੇ ਹੋਰ ਲਾਗੇ ਛਾਗੇ ਦੇ ਇਲਾਕਾ ਨਿਵਾਸੀ ਆ, ਜਿਹੜੇ ਗਰੀਬ ਤਬਕਾ ਆ, ਜਿਹੜੇ ਲੇਬਰ ਕਰਦੇ ਆ, ਕਿਤੋਂ ਦਵਾਈ ਨਹੀਂ ਲੈ ਸਕਦੇ, ਉਹਨਾਂ ਕੋਲ ਸਮੇਂ ਦੀ ਕਮੀ ਆ, ਕਿਉਂਕਿ ਸਵੇਰੇ ਨਿਕਲ ਜਾਂਦੇ ਆ, ਰਾਤ ਨੂੰ ਆਉਂਦੇ ਆ, ਜਾਂ ਨੂੰ ਕਲੀਨਿਕ ਬੰਦ ਹੋ ਜਾਂਦੇ ਆ, ਜਿਹੜੇ ਡਾਕਟਰੀ ਜਿਹੜੇ ਆ ਡਿਸਪੈਂਸਰੀਆਂ ਬੰਦ ਹੋ ਜਾਂਦੀਆਂ। ਅੱਜ ਵਿਸ਼ੇਸ਼ ਤੌਰ 'ਤੇ ਅੱਜ ਛੁੱਟੀ ਵਾਲੇ ਦਿਨ ਇਹਨਾਂ ਨੇ ਸੰਡੇ ਨੂੰ ਜਿਹੜਾ ਇਹ ਕੈਂਪ ਲਗਾਇਆ। ਮੈਂ ਦੇਖ ਰਿਹਾ ਸੀ ਕਾਫੀ ਲੋਕ ਇੱਥੇ ਇਸ ਕੈਂਪ ਦੀ ਸੁਵਿਧਾ ਦਾ ਫਾਇਦਾ ਲੈ ਚੁੱਕੇ ਨੇ ਅਤੇ ਡਾਕਟਰ ਵੀ ਐਕਸਪਰਟ ਡਾਕਟਰ ਬੁਲਾਏ ਨੇ ਇਹਨਾਂ ਨੇ, ਜਿਹੜੇ ਖਾਸ ਤੌਰ 'ਤੇ ਮੋਹਨ ਦੇਈ ਹੋਸਪਿਟਲ ਤੋਂ ਡਾਕਟਰ ਸਾਹਿਬ ਆਏ ਨੇ, ਉਹਨਾਂ ਨਾਲ ਵੀ ਗੱਲ ਗੱਲਬਾਤ ਕੀਤੀ ਆ। ਉਹਨਾਂ ਨੇ ਵੀ ਦੱਸਿਆ ਵੀ ਬਹੁਤ ਚੰਗਾ ਰਿਸਪੋਂਸ ਸਾਨੂੰ ਮਿਲਿਆ ਅਤੇ ਜਿਹੜੀ ਗ੍ਰਾਮ ਪੰਚਾਇਤ ਦੇ ਸਰਪੰਚ ਸਾਹਿਬ ਆ ਅਤੇ ਯੂਥ ਕਲੱਬ ਆ, ਇਹਨਾਂ ਦਾ ਸਾਡਾ ਬਹੁਤ ਵੱਡਾ ਯੋਗਦਾਨ ਰਿਹਾ ਇਸ ਕੈਂਪ ਨੂੰ ਔਰਗਨਾਈਜ਼ ਕਰਨ ਵਿੱਚ। ਇਸ ਤਰ੍ਹਾਂ ਦੇ ਕੈਂਪ ਜੇ ਲਗਾਉਂਦੇ ਰਹਿਣਗੇ ਤਾਂ ਲੋਕਾਂ ਦਾ ਭਲਾ ਹੁੰਦਾ ਰਹੇਗਾ।
ਇੱਕ ਤੁਹਾਡੇ ਵਾਰਡ ਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਤਿੰਨ ਜਣਿਆਂ ਦੀ ਮੌਤ ਹੋ ਗਈ ਸੀਗੀ, ਕਿੱਦਾਂ ਦੇਖਦੇ ਹੋ ਇਸ ਘਟਨਾ ਨੂੰ?
ਬਹੁਤ ਮੰਦਭਾਗੀ ਜਿਹੜੀ ਮੰਦਭਾਗੀ ਘਟਨਾ ਜਿਹੜੀ ਆ ਪਿਛਲੇ ਦਿਨੀ ਸਾਡੇ ਵਾਰਡ ਵਿੱਚ ਵਾਪਰੀ। ਤਿੰਨ ਨੌਜਵਾਨ ਜਿਹੜੇ ਸਾਡੇ ਸਾਥੀ ਸੀਗੇ, ਵਾਰਡ ਵਾਸੀ ਸੀਗੇ, ਉਹਨਾਂ ਨੇ ਆਪਣੀ ਜਾ ਜਾਨਾਂ ਤੋਂ ਹੱਥ ਧੋ ਬੈਠੇ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਇੱਕ ਪਾਸੇ ਤਾਂ ਸਰਕਾਰ ਨੇ, ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਹੋਇਆ।
ਮੈਡੀਕਲ ਚੈੱਕਅਪ ਕੈਂਪ ਕਿਵੇਂ ਦੇਖਦੇ ਇਹਨੂੰ ਤੇ ਕਿਵੇਂ ਉਪਰਾਲਾ ਇਹ ਦਿਮਾਗ ਦੇ ਵਿੱਚ ਆਇਆ?
ਜੈ ਭੀਮ, ਜੈ ਭਾਰਤ ਜੀ। ਇਹ ਇੱਕ ਸੌ ਚੌਂਤੀਵਾਂ ਜਨਮ ਦਿਵਸ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਯਾਦ ਵਿੱਚ ਹੈ ਜੀ। ਔਰ ਇਹ ਮੈਡੀਕਲ ਕੈਂਪ ਸਾਡੇ ਨਵੀਂ ਬਣੀ ਪੰਚਾਇਤ ਸਰਦਾਰ ਹਰਪਾਲ ਸਿੰਘ ਬਠਲਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਲੱਗ ਰਿਹਾ ਹੈ ਤੇ ਪੂਰੀ ਪੰਚਾਇਤ ਦਾ ਸਹਿਯੋਗ ਮਿਲ ਰਿਹਾ ਹੈ। ਸਮੂਹ ਇਲਾਕਾ ਨਿਵਾਸੀਆਂ ਦੀ ਕਿਰਪਾ ਦੇ ਨਾਲ ਸਾਰਾ ਹੀ ਮੈਡੀਕਲ ਕੈਂਪ ਬਹੁਤ ਵਧੀਆ ਚੱਲ ਰਿਹਾ ਹੈ। ਮੈਡੀਕਲ ਕੈਂਪ ਦਸ ਤੋਂ ਤਿੰਨ ਵਜੇ ਤੱਕ ਹੈ ਔਰ ਸਾਰੇ ਹੀ ਚੈੱਕਅਪ ਹੋ ਰਹੇ ਨੇ, ਜਿਹਦੇ ਵਿੱਚ ਹੱਡੀਆਂ, ਬੀ ਪੀ, ਸ਼ੂਗਰ ਔਰ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ।
ਅਹ ਸਰਦਾਰ ਜੀ, ਅੱਜ ਪਹੁੰਚੇ ਹੋ ਪਿੰਡ ਜਗੀਰਪੁਰ, ਕੈਂਪ ਜਿਹੜਾ ਲਗਾਇਆ ਗਿਆ ਵਾ ਬਾਬਾ ਸਾਹਿਬ ਦੀ ਜਨਮ ਦਿਨ ਦੇ ਉਪਲਕਸ਼ ਪੰਚਾਇਤ ਵੱਲੋਂ।
ਪਹਿਲਾਂ ਤਾਂ ਮੈਂ ਸਾਰੇ ਹੀ ਪਿੰਡ ਜਗੀਰਪੁਰ ਦੀ ਪੰਚਾਇਤ ਦੀ, ਸਰਪੰਚ ਦੀ, ਸਾਰੇ ਪੰਚ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਅਤੇ ਵਧੀਆ ਉਪਰਾਲਾ ਕਰਿਆ। ਆਪਾਂ ਸਾਰੇ ਪਿੰਡਾਂ ਨੂੰ, ਸਾਰੇ ਪੰਚਾਇਤਾਂ ਨੂੰ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਵੀ ਸਮੇਂ ਸਮੇਂ ਸਿਰ ਆਪਾਂ ਨੂੰ ਇੱਦਾਂ ਦੇ ਕੈਂਪ, ਬਲੱਡ ਕੈਂਪ ਲਾਉਣੇ ਚਾਹੀਦੇ ਆ, ਜਿਹਦੇ ਵਿੱਚ ਮੰਨ ਲਓ ਲੋਕਾਂ ਦੇ ਕੋਈ ਨਾ ਕੋਈ ਬਿਮਾਰੀ ਦਾ ਪਤਾ ਲੱਗ ਸਕੇ। ਆਪਾਂ ਨੂੰ ਸਾਰਿਆਂ ਨੂੰ, ਮੈਂ ਸਾਰੀ ਗ੍ਰਾਮ ਪੰਚਾਇਤ ਦਾ, ਜਗੀਰਪੁਰ ਦਾ, ਸਾਰੇ ਜਿੰਨੇ ਵੀ ਇੱਥੇ ਆਏ ਸਾਰੇ ਸੱਜਣ ਮਿੱਤਰ ਭਰਾਵਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ,
ਲੱਗਦਾ ਨਹੀਂ ਵੀ ਇਸ ਕੈਂਪ ਤੋਂ ਜ਼ਰੂਰਤਮੰਦ ਪਰਿਵਾਰ ਆ ਜਿਹੜੇ ਵੱਡੇ ਇਲਾਜ ਨਹੀਂ ਕਰਾ ਸਕਦੇ, ਇਹ ਪੰਚਾਇਤ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ?
ਕਿਉਂਕਿ ਕਈ ਜਣਿਆਂ ਕੋਲ ਤਾਂ ਛੋਟੀ ਛੋਟੀ ਬਿਮਾਰੀਆਂ ਦਾ ਇਲਾਜ ਕਰਾਉਣ ਨੂੰ ਵੀ ਪੈਸੇ ਨਹੀਂ ਹੁੰਦੇ। ਇਸ ਕਰਕੇ ਇੱਦਾਂ ਦੇ ਉਪਰਾਲੇ ਕਰਨ ਨਾਲ ਕਈਆਂ ਦਾ ਪੈਸੇ ਦੇ ਮੰਨ ਲਓ ਬਚਤ ਹੁੰਦੀ ਆ, ਦੂਰ ਨੇੜੇ ਆਉਣ ਜਾਣ ਤੋਂ ਬਚਤ ਹੁੰਦੀ ਹੈ। ਇਸ ਕਰਕੇ ਮੈਂ ਇੱਥੇ ਆ ਅੰਬੇਦਕਰ ਯੂਥ ਫੈਡਰੇਸ਼ਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਸਰਪੰਚ ਸਾਹਿਬ, ਪਿੰਡ ਜਗੀਰਪੁਰ ਦੇ ਵਿੱਚ ਅੱਜ ਜਿਹੜਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਨਗਰ ਪੰਚਾਇਤ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਹੀ ਵਧੀਆ ਉਪਰਾਲਾ ਜੀ। ਇਹਦੇ ਨਾਲ ਜਿਹੜੇ ਪਿੰਡ ਵਾਸੀ ਹੈ, ਇਹਨਾਂ ਨੂੰ ਪੰਚਾਇਤ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਬਹੁਤ ਵਧੀਆ ਉਪਰਾਲਾ ਹੈ। ਇਹ ਸਾਰੇ ਪਿੰਡ ਵਾਸੀਆਂ ਨੂੰ ਪਿੰਡ ਦੇ ਵਿੱਚ ਇਹ ਜਿਹੜਾ ਕੈਂਪ ਆ, ਇਹਦੇ ਰਾਹੀਂ ਸੁਵਿਧਾਵਾਂ ਮਿਲ ਰਹੀਆਂ ਆ। ਪ- ਪਤਾ ਲੱਗ ਰਿਹਾ ਕਿ ਜਗੀਰਪੁਰ ਦੀ ਨਵੀਂ ਪੰਚਾਇਤ ਬਣੀ ਹੈ, ਚੰਗੇ ਕੰਮ ਕਰ ਰਹੀ ਹੈ, ਸ਼ਲਾਘਾਯੋਗ ਕਦਮ ਹੈ। ਅਸੀਂ ਬਹੁਤ ਹੀ ਇਸ ਚੀਜ਼ ਦੀ ਤਾਰੀਫ ਕਰਦੇ ਹਾਂ ਜਗੀਰਪੁਰ ਦੀ ਪੰਚਾਇਤ, ਬਠਲਾ ਸਾਹਿਬ ਦੀ, ਪਵਨ ਅੰਗੁਰਾਲ ਜੀ, ਬਾਕੀ ਜਿੰਨੇ ਮੋਹਨ ਸਿੰਘ ਜੀ ਮੈਂਬਰ ਪੰਚਾਇਤ, ਬੱਬੂ ਜੀ, ਅਰਜਨ ਜੀ, ਬਹੁਤ ਵਧੀਆ ਉਪਰਾਲਾ। ਸਾਰੀ ਪੰਚਾਇਤ ਮਿਲ ਜੁਲ ਕੇ ਜਿਹੜਾ ਇਹ ਇਹਦੇ ਤੋਂ ਸਾਡੀਆਂ ਨਾਲ ਦੀਆਂ ਪੰਚਾਇਤਾਂ ਨੂੰ ਵੀ ਸੇਧ ਮਿਲਦੀ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੀ ਇਹ ਉਪਰਾਲੇ ਕਰਵਾਵਾਂਗੇ। ਬਹੁਤ ਬਹੁਤ ਧੰਨਵਾਦ, ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ।
ਤੁਹਾਨੂੰ ਲੱਗਦਾ ਜਿੱਦਾਂ ਇਹ ਪੰਚਾਇਤ ਵੱਲੋਂ ਉਪਰਾਲੇ ਸ਼ੁਰੂ ਕੀਤੇ, ਬਾਕੀ ਵੀ ਪਿੰਡਾਂ ਦੇ ਵਿੱਚ ਇਹੋ ਜਿਹੇ ਉਪਰਾਲੇ ਪੰਚਾਇਤ ਘਰ ਵ- ਸਰਕਾਰੀ ਸਕੂਲਾਂ ਵਰਗੇ ਹੋਣੇ ਚਾਹੀਦੇ?
ਮੈਂ ਪਹਿਲਾਂ ਵੀਰ ਜੀ ਦੱਸ ਚੁੱਕਿਆ ਕਿ ਇਹ ਇਹੀ ਚੀਜ਼ਾਂ ਦੇਖ ਕੇ ਸਾਨੂੰ ਵੀ ਇਹ ਮੋਟਿਵ ਮਿਲ ਰਿਹਾ ਕਿ ਅਸੀਂ ਵੀ ਆਪਣੀਆਂ ਪੰਚਾਇਤਾਂ ਦੇ ਵਿੱਚ ਇਹ ਛੋਟੇ ਛੋਟੇ ਉਪਰਾਲੇ ਕਰਾਂਗੇ, ਤਾਂ ਹੀ ਸੰਗਤ ਦੇ ਵਿੱਚ ਜਿਹੜਾ ਆ ਸ- ਸਹੀ ਮੈਸੇਜ ਜਾਊਗਾ।
ਠੀਕ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਪੰਚਾਇਤ ਵੱਲੋਂ ਕੈਂਪ ਲਗਾਇਆ ਗਿਆ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਮੈਡੀਕਲ ਕੈਂਪ ਮੁਫਤ ਲਗਵਾਇਆ ਜਾ ਰਿਹਾ, ਬਹੁਤ ਬਹੁਤ ਤਾਰੀਫਯੋਗ ਇਹ ਕਦਮ ਚੁੱਕਿਆ ਗਿਆ ਅਤੇ ਪੂਰੀ ਜਗੀਰਪੁਰ ਪੰਚਾਇਤ, ਹਰਪਾਲ ਸਿੰਘ ਪਾਲਾ ਜੀ, ਮੈਂਬਰ ਅੰਗੁਰਾਲ ਜੀ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇ ਰਿਹਾ ਮੈਂ। ਇਸ ਇੱਦਾਂ ਦੇ ਕਦਮ ਚੁੱਕੇ ਜਾਣ ਅਤੇ ਨੌਜਵਾਨਾਂ ਨੂੰ ਕੁਛ ਸੇਧ ਮਿਲੇ, ਮੁੰਡੇ ਨਸ਼ਿਆਂ ਤੋਂ ਬਚਣ, ਗਰੀਬਾਂ ਦਾ ਕੁਛ ਭਲਾ ਹੋਵੇ ਅਤੇ ਅਸੀਂ ਵੀ ਚਾਹੁੰਦੇ ਵੀ ਇੱਦਾਂ ਦੇ ਕੰਮ ਅੱਗੇ ਤੋਂ ਹੁੰਦੇ ਰਹਿਣ ਅਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਸਾਨੂੰ ਬੁਲਾਉਣ 'ਤੇ ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ।
ਬਾਕੀ ਪਿੰਡਾਂ 'ਚ ਵੀ ਇੱਦਾਂ ਦੇ ਕੰਮ ਜਿਹੜੇ ਅੱਗੇ ਕਰਵਾਏ ਜਾਣੇ ਚਾਹੀਦੇ?
ਕਰਵਾਉਣੇ ਚਾਹੀਦੇ, ਜ਼ਰੂਰੀ ਹੈ ਜੀ। ਇੱਦਾਂ ਦੇ ਕੰਮ ਹੋਣਗੇ ਤਾਂ ਹੀ ਕੁਛ ਬ- ਬਚਾਅ ਹੋਊਗਾ ਜੀ ਪੰਜਾਬ ਦਾ, ਨਸ਼ੇ ਤੋਂ ਜਵਾਨੀ ਬਚੂਗੀ। ਇੱਦਾਂ ਦੇ ਕੰਮ ਨਾ ਹੋਣਗੇ ਤਾਂ ਫਿਰ ਕੰਮ ਉਹੀ ਹੋਣਾ ਫਿਰ।
ਤੇ ਪੰਜਾਬ ਖਤਮ ਹੋ ਜਾਣਾ ਫਿਰ।
ਕੀ ਫਤਿਹ। ਸੋ ਅੱਜ ਬੜੇ ਖੁਸ਼ੀ ਦੀ ਗੱਲ ਹੈ, ਸਾਡੇ ਸਰਪੰਚ ਹਰਪਾਲ ਸਿੰਘ ਜੀ ਬਠਲਾ, ਸਾਡੇ ਨੌਜਵਾਨ ਪਿੰਡ ਜਗੀਰਪੁਰ ਵਾਸੀਏ ਜਿੰਨੇ ਵੀ ਸਾਡੇ ਸ਼ਲਾਘਾਯੋਗ ਨੇ ਜੀ। ਅੱਜ ਜਿਹੜਾ ਮੈਡੀਕਲ ਕੈਂਪ ਲੱਗਿਆ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਸਾਡੇ ਜੋ ਵੀ ਨਸ਼ੇ ਦਾ ਰੁਝਾਨ ਸੀਗਾ ਜੀ, ਬਹੁਤ ਘੱਟ ਗਿਆ ਜੀ। ਸਾਡੇ ਨੌਜਵਾਨ ਹੁਣ ਵੀਰ ਸਾਰੇ ਚੰਗੀ ਸਿਹਤ ਲੈ ਰਹੇ ਨੇ ਜੀ। ਜਿੰਮ ਦਾ ਵੀ ਉਪਰਾਲਾ ਹੋ ਰਿਹਾ ਜੀ। ਸਾਡੇ ਪਹਿਲੇ ਖੂਨਦਾਨ ਕੈਂਪ ਦਾ ਵੀ ਇੱਥੇ ਚੱਲਿਆ ਸੀਗਾ ਪ੍ਰੋਗਰਾਮ ਜੀ, ਉਹ ਵੀ ਸਾਰਿਆਂ ਨੇ ਇੱਥੇ ਦੇਖਿਆ ਜੀ, ਮੀਡੀਆ ਵੀਰੇ ਵੀਰ ਆਏ ਸੀਗੇ ਜੀ। ਸੋ ਹੁਣ ਇਹ ਜਿਹੜਾ ਉਪਰਾਲਾ ਅੱਜ ਮੈਡੀਕਲ ਦਾ, ਗਰੀਬ ਏਰੀਆ ਸਾਡਾ ਲੇਬਰ ਏਰੀਆ ਜੀ, ਸਾਨੂੰ ਬਹੁਤ ਇਹਦੀ ਜ਼ਰੂਰਤ ਸੀਗੀ ਜੀ। ਅੱਜ ਸਰਪੰਚ ਸਾਹਿਬ ਦਾ, ਪੂਰੇ ਵੀ ਜਿੰਨੇ ਏਰੀਆ ਦੇ ਸਰਪੰਚ ਆਏ ਨੇ, ਉਹਨਾਂ ਦਾ ਧੰਨਵਾਦ। ਮੈਂਬਰ ਪੰਚਾਇਤ, ਸਾਡੇ ਨੌਜਵਾਨ ਹੋਰ ਪਤਵੰਤੇ ਸੱਜਣ ਪਹੁੰਚੇ ਨੇ, ਜੋ ਜਿੰਨੇ ਵੀ ਸਾਡੇ ਡਾਕਟਰ ਸਾਹਿਬ ਟੀਮ ਪਹੁੰਚੀ ਹੈ ਜੀ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਹਰ ਸਾਲ ਅਸੀਂ ਇਸੇ ਤਰ੍ਹਾਂ ਸਾਡੇ ਸਰਪੰਚ ਸਾਹਿਬ ਦਾ ਆਸ਼ੀਰਵਾਦ ਹੋਊਗਾ, ਪੰਚਾਇਤ ਦਾ ਜੀ, ਨੌਜਵਾਨ ਵੀਰਾਂ ਨੂੰ ਵਧੀਆ ਸਿਹਤ ਦੇਵਾਂਗੇ ਤਾਂ ਉਹ ਚੰਗੇ ਕੰਮ ਕਰਨਗੇ ਜੀ, ਉਹ ਚੰਗਾ ਉਪਰਾਲਾ ਹੋਊਗਾ ਅਤੇ ਅਸੀਂ ਵੀ ਇਹਦੇ ਵਿੱਚ ਯੋਗਦਾਨ ਪਾਵਾਂਗੇ ਜਿੰਨਾ ਵੀ ਸਾਡਾ। ਧੰਨਵਾਦ।
ਪੰਚਾਇਤ ਪੰਚਾਇਤ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਗਿਆ, ਇੱਕ ਬਹੁਤ ਸਾਰੀਆਂ ਪਿੰਡ ਵਿੱਚ ਜ਼ਰੂਰਤਾਂ ਹੁੰਦੀਆਂ ਮੁੱਢਲਾ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਯਾਦ ਵਿੱਚ ਇੱਕ ਸੌ ਚੌਂਤੀਵੇਂ ਜਨਮ ਦਿਵਸ ਨੂੰ ਸਮਰਪਿਤ
ਹਾਂਜੀ।
ਗ੍ਰਾਮ ਪੰਚਾਇਤ ਜਗੀਰਪੁਰ, ਹਰਪਾਲ ਸਿੰਘ ਪਾਲਾ ਸਰਪੰਚ ਤੇ ਪਵਨ ਅੰਗੁਰਾਲ ਵੱਲੋਂ ਤੇ ਸਾਰੀ ਪੰਚਾਇਤ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਬਹੁਤ ਵਧੀਆ। ਤੇ ਇੱਥੇ ਆਏ ਕਿ ਦੇਖਿਆ ਕਿ ਸਾਰੇ ਜਿਹੜਾ ਯੰਗ ਯੂਥ ਸਾਰਾ ਇਕੱਠਾ ਹੈ ਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਪਿੰਡ ਵਾਲਿਆਂ ਨੂੰ ਕਾਫੀ ਜਿਹੜਾ ਅੱਜ ਇਸ ਗੱਲ ਦਾ ਫਾਇਦਾ ਹੀ ਮਿਲ ਰਿਹਾ, ਕਿਉਂਕਿ ਕਈ ਵਾਰ ਬੱਚੇ ਜਾਂ ਪਰਿਵਾਰ ਕੋਈ ਹੁੰਦੇ ਆ, ਇਲਾਜ ਨਹੀਂ ਕਰਾ ਪਾਉਂਦੇ ਵੱਡੇ ਹੋਸਪਿਟਲਾਂ 'ਚ।
ਹਾਂ, ਇਹੋ ਜਿਹੇ ਕੈਂਪ ਸਾਡੇ ਸਾਰੀਆਂ ਪੰਚਾਇਤਾਂ ਨੂੰ ਲਾਉਣੇ ਚਾਹੀਦੇ, ਇੱਕ ਦੂਜੇ ਵੱਲ ਦੇਖ ਕੇ ਐਪਰੀਸ਼ੀਏਟ ਕਰਨਾ ਚਾਹੀਦਾ ਇੱਕ ਦੂਸਰੇ ਨੂੰ। ਅਤੇ ਅੱਜ ਕਾਫੀ ਗਰੀਬ ਪਰਿਵਾਰ ਵੀ ਇੱਥੇ ਆਏ ਜਿਨ੍ਹਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਅਤੇ
ਨਸ਼ਿਆਂ ਤੋਂ ਰਹਿਤ ਰਹਿ ਕੇ ਨੌਜਵਾਨ ਇੱਦਾਂ ਦੇ ਉਪਰਾਲਿਆਂ 'ਚ ਪਹਿਲ ਕਰਨ।
ਇਹੋ ਜਿਹੇ ਉਪਰਾਲਿਆਂ ਨਾਲ ਹੀ ਨਸ਼ੇ ਨੂੰ ਆਪਾਂ ਠੱਲ੍ਹ ਪਾ ਸਕਦੇ ਹਾਂ ਅਤੇ ਖੇਡ ਦੇ ਟੂਰਨਾਮੈਂਟ ਕਰਵਾ ਕੇ ਜਾਂ ਹੋਰ ਇਹੋ ਜਿਹੇ ਕਈ ਉਪਰਾਲੇ ਕਰਕੇ ਅਸੀਂ ਨਸ਼ਿਆਂ ਤੋਂ ਆਪਣੇ ਯੂਥ ਨੂੰ ਜਾਂ ਯੰਗੈਸਟ ਨੂੰ ਬਚਾ ਸਕਦੇ ਹਾਂ। ਅਤੇ ਬਾਕੀ ਪੰਚਾਇਤਾਂ ਨੂੰ ਵੀ ਮੈਂ ਆਹੀ ਰਿਕੁਐਸਟ ਵੀ ਕਰੂੰਗਾ ਅਤੇ ਐਪਰੀਸ਼ੀਏਟ ਵੀ ਕਰੂੰਗਾ ਕਿ ਵੱਧ ਤੋਂ ਵੱਧ ਇਹੋ ਜਿਹੇ ਉਪਰਾਲੇ ਕਰਾਏ ਜਾਣ।
ਠੀਕ।